ਸੂਹੀ ਮਹੱਲਾ ਤੀਜਾ। ਜੇ ਲੋੜਹਿ ਵਰ ਬਾਲੜੀਏ,
ਇਹ ਜਗਿਆਸੂ ਰੂਪੀ ਬਾਲਕੀਏ, ਜੇ ਵਰਪਤੀ ਅਕਾਲ ਪੁਰਖ ਨੂੰ ਤੂੰ ਲੋੜਦੀ ਚਾਹੁੰਦੀ ਹੈ,
ਤਾਂ ਗੁਰ ਚਰਨੀ ਚਿਤ ਲਾਏ ਰਾਮ।
ਤਾਂ ਭਈ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਚਿੱਤ ਨੂੰ ਲਾਉਣਾ ਕਰ ਰਾਮ। ਹੇ ਭਾਈ, ਤੂੰ ਸਦਾ ਵਾਹਿਗੁਰੂ ਦੇ ਸੁਹਾਗ ਆਨੰਦ ਦੇ ਸਮੇਤ ਹੋ ਜਾਵੇਂਗੀ।
ਸਦਾ ਹੋਵਹਿ ਸੁਹਾਗਣੀ, ਹਰ ਜੀਉ ਮਰੈ ਨਾ ਜਾਏ ਰਾਮ।
ਉਹ ਹਰੀ ਪਰਮੇਸ਼ਰ ਮਰਦਾ ਨਹੀਂ ਤੇ ਨਾ ਸੁਹਾਗ ਜਾਵੇਗਾ ਰਾਮ। ਹੇ ਭਾਈ,
ਹਰ ਜੀਉ ਮਰੈ ਨਾ ਜਾਏ, ਗੁਰ ਕੈ ਸਹਿਜ ਸੁਭਾਏ।
ਜੋ ਗੁਰਾਂ ਦੁਆਰਾ ਸ਼ਾਂਤੀ ਸੁਭਾਅ ਧਾਰਨਗੇ ਉਹਨਾਂ ਨੂੰ ਹਰੀ ਪ੍ਰਾਪਤ ਹੋਵੇਗਾ। ਉਹ ਕਦੇ ਮਰਦਾ ਨਹੀਂ, ਕਦੇ ਸੁਹਾਗ ਉਹਨਾਂ ਦਾ ਜਾਂਦਾ ਨਹੀਂ, ਆਉਂਦਾ ਜਾਂਦਾ ਨਹੀਂ ਹੈ ਕਿਤੇ।
ਗੁਰ ਕੈ ਸਹਿਜ ਗੁਰ ਕੈ ਸਹਿਜ ਸੁਭਾਏ,
ਗੁਰਾਂ ਦੁਆਰਾ ਸ਼ਾਂਤੀ ਸੁਭਾਅ ਜਿਨ੍ਹਾਂ ਨੇ ਧਾਰਿਆ ਹੈ,
ਸਾ ਧਨ ਕੰਤ ਪਿਆਰੀ।
ਸਾ ਉਹ ਜਗਿਆਸੂ ਰੂਪ ਇਸਤਰੀ ਪਤੀ ਅਕਾਲ ਪੁਰਖ ਨੂੰ ਪਿਆਰੀ ਹੈ।
ਸੱਚ ਸੰਜਮ ਸਦਾ ਹੈ ਨਿਰਮਲ,
ਜਿਨ੍ਹਾਂ ਦੇ ਅੰਦਰ ਸੱਚ ਬੋਲਣ ਦਾ ਸੰਯਮ ਰੱਖਦੀਆਂ, ਕੂੜ ਨਹੀਂ ਬੋਲਦੀਆਂ, ਸਦਾ ਮਨ ਜਿਹਨਾਂ ਨਿਰਮਲ ਉੱਜਲ ਹੈ।
ਗੁਰ ਕੈ ਸ਼ਬਦ ਸੀਗਾਰੀ।
ਅਤੇ ਗੁਰਾਂ ਦੇ ਸ਼ਬਦ ਕਰਕੇ ਜਿਨ੍ਹਾਂ ਨੂੰ ਕਮਾਈ ਕਰਕੇ ਸ਼ਿੰਗਾਰ ਲਈਏ, ਬਿਰਤੀ ਸਾਧਨ ਕਰਦੀ ਹੈ ਸ਼ਬਦ ਦੀ ਕਮਾਈ ਦਾ।
ਮੇਰਾ ਪ੍ਰਭ ਸਾਚਾ ਸਦ ਹੀ ਸਾਚਾ,
ਮੇਰਾ ਪ੍ਰਭੂ ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚਾ, ਅੱਗੇ ਨੂੰ ਵੀ ਸਦਾ ਸੱਚਾ ਹੋਵੇਗਾ।
ਜਿਨ ਆਪੇ ਆਪ ਉਪਾਇਆ।
ਜਿਸ ਨੇ ਆਪਣੇ ਆਪ ਤੋਂ ਜਗਤ ਪੈਦਾ ਕੀਤਾ ਹੈ ਜਲ ਤਰੰਗ ਵਤ।
ਨਾਨਕ ਸਦਾ ਪਿਰ ਰਾਵੇ ਆਪਣਾ,
ਮਹਾਂਪੁਰਖ ਸਖੀਆਂ ਸਦਾ ਉਸ ਪਿਆਰੇ ਆਪਣੇ ਦੇ ਆਨੰਦ ਨੂੰ ਮਾਣਦੀਆਂ ਹਨ ਉਚਾਰਨ ਕਰਕੇ।
ਗੁਰ ਜਿਨ ਗੁਰ ਚਰਨੀ ਚਿਤ ਲਾਇਆ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਚਿੱਤ ਨੂੰ ਲਾਇਆ, ਲਿਖਦੇ ਨੇ ਅੱਖਰ।
ਦਾ ਬਾਲੜੀਏ,
ਉਹਨਾਂ ਨੂੰ ਪਤੀ ਅਕਾਲ ਪੁਰਖ ਨੂੰ ਹੇ ਜਗਿਆਸੂ ਬਾਲਕੀਏ ਪਾ ਲਿਆ ਹੈ।
ਅਨਦਿਨ ਸਹਜੇ ਮਾਤੀ ਰਾਮ।
ਸੁਤੇ ਸਿੱਧ ਜਿਹੜੀ ਰਾਤ ਨੇ ਮਹਾਰਾਜ ਦੇ ਨਾਮ 'ਚ ਮਸਤ ਹੋ ਗਈ ਹੈ। ਹੇ ਭਾਈ,
ਗੁਰਮਤੀ ਮਨ ਅਨੰਦ ਭਇਆ,
ਗੁਰਮਤਿ ਦੁਆਰਾ ਉਹਨਾਂ ਦੇ ਮਨ 'ਚ ਆਨੰਦ ਸਰੂਪ ਦਾ ਪ੍ਰਾਪਤੀ ਹੋਈ ਹੈ।
ਤਿਤ ਤਨ ਮੈਲ ਨਾ ਰਾਤੀ ਰਾਮ।
ਉਹਨਾਂ ਦੇ ਤਨ ਸਰੀਰ ਦੇ ਅਭਿਮਾਨ ਦੀ ਮੈਲ ਰੱਤੀ ਜਿੰਨੀ ਵੀ ਨਹੀਂ ਹੈ। ਤਿਨਾਂ ਦੇ ਤਨ ਹਿਰਦੇ ਵਿੱਚ ਰੱਤੀ ਭਰ ਵਿਕਾਰਾਂ ਦੀ ਮੈਲ ਨਹੀਂ, ਵਿਸ਼ਿਆਂ ਦੀ। ਰਾਮ ਹੇ ਭਾਈ,
ਤਿਤ ਤਨ ਮੈਲ ਨਾ ਰਾਤੀ, ਹਰ ਪ੍ਰਭ ਰਾਤੀ।
ਉਹਨਾਂ ਹਰੀ ਪ੍ਰਭੂ ਜਿਹੜੀ ਰੰਗੀ ਹੋਈ ਹੈ, ਰੱਤੀ ਜਿੰਨੀ ਵੀ ਉਹਨਾਂ ਦੇ ਮੈਲ ਨਹੀਂ ਹੈ ਤਨ ਅਭਿਮਾਨ ਦੀ, ਦੇਹ ਦੇ ਆਸ ਦੀ।
ਮੇਰਾ ਪ੍ਰਭ ਮੇਲ ਮਿਲਾਏ,
ਮੇਰੇ ਵਾਹਿਗੁਰੂ ਨੇ ਆਪਦੇ ਮੇਲ 'ਚ ਮਿਲਾ ਲਈਆਂ ਹਨ।
ਅਨ ਦਿਨ ਰਾਵੇ ਹਰ ਪ੍ਰਭ ਆਪਣਾ।
ਰਾਤ ਨੇ ਆਪਣੇ ਹਰੀ ਪ੍ਰਭੂ ਦੇ ਆਨੰਦ ਨੂੰ ਮਾਣਦੀਆਂ ਹਨ।
ਵਿੱਚੋਂ ਆਪ ਗਵਾਏ,
ਵਿੱਚੋਂ ਆਪਾ ਭਾਵ ਜਿਨ੍ਹਾਂ ਮਹਾਤਮਾ ਨੂੰ ਗਵਾ ਦਿੱਤਾ ਹੈ ਹੰਕਾਰ।
ਗੁਰਮਤਿ ਪਾਇਆ ਸਹਿਜ ਮਿਲਾਇਆ,
ਗੁਰਮਤਿ ਨੂੰ ਜਿਨ੍ਹਾਂ ਨੂੰ ਪਾ ਲਿਆ ਉਹਨਾਂ ਨੂੰ ਸਹਿਜੇ ਮਹਾਰਾਜ ਆਪਦੇ ਚ ਮੇਲ ਲਿਆ ਹੈ ਨਿਰਜਤ ਨੇ।
ਆਪਣੇ ਪ੍ਰੀਤਮ ਰਾਤੀ।
ਆਪਣੇ ਪ੍ਰੀਤਮ ਅਕਾਲ ਪੁਰਖ ਜਿਹੜੀ ਰੰਗੀ ਰਹਿੰਦੀ ਹਰ ਵਕਤ,
ਨਾਨਕ ਨਾਮ ਮਿਲੈ ਵਡਿਆਈ,
ਨਾਮ ਕਰਕੇ ਵਡਿਆਈ ਮਿਲਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਤੂੰ
ਪ੍ਰਭ ਰਾਵੇ ਰੰਗ ਰਾਤੀ।
ਵਾਹਿਗੁਰੂ ਦੇ ਤਾਈਂ ਰਾਵੇ ਉਚਾਰਦੀ ਹੈ ਪ੍ਰੇਮ ਰੰਗ ਚ ਰਤੀ ਹੋਈ ਜੋ।
ਨਾਨਕ ਨਾਮ ਮਿਲੈ ਵਡਿਆਈ,
ਨਾਮ ਕਰਕੇ ਗੁਰੂ ਸਾਹਿਬ ਕਹਿੰਦੇ ਵਡਿਆਈ ਮਿਲਦੀ ਹੈ
ਪ੍ਰਭ ਰਾਵੇ ਰੰਗ ਰਾਤੀ।
ਜਿਹੜੀ ਪ੍ਰਭੂ ਨੂੰ ਪ੍ਰੇਮ ਰੰਗ ਚ ਰਤੀ ਹੋਈ ਉਚਾਰਦੀ ਹੈ।
ਫਿਰ ਰਾਵੇ ਰੰਗ ਰਾਤੜੀਏ,
ਹੇ ਸੰਸਾਰ ਦੇ ਰੰਗਾਂ 'ਚ ਰੰਗੀਏ ਹੋਈਏ, ਉਹ ਉਹ ਪਤੀ ਅਕਾਲ ਪੁਰਖ ਨੂੰ ਰਾਸ ਸਕਦੀ ਹੈ ਜਿਹੜੀ ਮਨ ਬਾਣੀ ਸਰੀਰ ਕਰਕੇ ਅੜੀਏ ਰੰਗ ਪ੍ਰੇਮ 'ਚ ਰਤੀਆਂ ਹੋਈਆਂ।
ਪਿਰ ਕਾ ਮਹਿਲ ਤਿਨ ਪਾਇਆ ਰਾਮ।
ਉਹਨਾਂ ਨੇ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਮਹਲ ਸਰੂਪ ਨੂੰ ਪਾ ਲਿਆ ਹੈ ਭਾਈ।
ਸੋ ਸਹੋ ਅਤ ਨਿਰਮਲ ਦਾਤਾ,
ਉਹ ਪਰਮੇਸ਼ਰ ਸਹੋ ਨਿਸ਼ਚੈ ਕਰਕੇ ਅਤਿਅੰਤ ਉਜਲ ਹੈ, ਸੌ ਪਤੀ ਹੈ ਅਤੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਦਾਤਾ ਹੈ।
ਜਿਨ ਵਿੱਚੋਂ ਆਪ ਗਵਾਇਆ ਰਾਮ।
ਪ੍ਰਾਪਤ ਉਹਨਾਂ ਨੂੰ ਹੋਇਆ ਜਿਨ੍ਹਾਂ ਵਿੱਚੋਂ ਆਪਾ ਭਾਵ ਗਵਾਤਾ ਰਾਮ ਹੇ ਭਾਈ।
ਵਿੱਚੋਂ ਮੋਹ ਚੁਕਾਇਆ ਜਾ ਹਰ ਭਾਇਆ,
ਜਦੋਂ ਹਰੀ ਨੂੰ ਭਾ ਗਿਆ ਵਿੱਚੋਂ ਹਿਰਦਿਆਂ ਦੇ ਮੋਹ ਚੱਕ ਦਿੱਤਾ ਉਹਨਾਂ ਗੁਰਮੁਖਾਂ ਦਿਓ।
ਵਿੱਚੋਂ ਮੋਹ ਚੁਕਾਇਆ ਜਾਂ ਹਰ ਭਾਇਆ।
ਜਦੋਂ ਕਿਰਦਾਰ ਨੂੰ ਪਾਇਆ ਵਿੱਚੋਂ ਹਿਰਦਿਆਂ ਦੇ ਮੋਹ ਚੱਕ ਦਿੱਤਾ ਸਰੀਰਾਂ ਦਾ।
ਹਰ ਕਾਮਣ ਮਨ ਭਾਣੀ,
ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਕਾਮਣ ਮਹਾਂਪੁਰਖ ਸਖੀਆਂ ਭਾ ਗਈਆਂ,
ਅਨ ਦਿਨ ਗੁਣ ਗਾਵੈ ਨਿਤ ਸਾਚੀ।
ਜੋ ਸੱਚੇ ਅਕਾਲ ਪੁਰਖ ਨਿਤਾ ਪ੍ਰਤੀ ਰਾਤ ਨੇ ਗੁਣ ਗਾਉਂਦੀਆਂ ਹਨ।
ਕਥੇ ਅਕਥ ਕਹਾਣੀ,
ਉਹ ਅਕਥ ਸਰੂਪ ਦੀ ਕਥਾ ਦੇ ਤਾਈਂ ਸ਼ਕਤੀ ਬਿਰਤੀ ਕਰਕੇ ਜੋ ਅਕਥ ਹੈ, ਲੱਖਣ ਬਿਰਤੀ ਕਰਕੇ ਉਹਦਾ ਕਥਨ ਕਰਦੀਆਂ ਹਨ।
ਜੁਗ ਚਾਰੇ ਸਾਚਾ ਏਕੋ ਵਰਤੈ।
ਚੌਹਾਂ ਯੁੱਗਾਂ 'ਚ ਸੱਚਾ ਇੱਕ ਅਕਾਲ ਪੁਰਖ ਹੀ ਵਰਤ ਰਿਹਾ ਹੈ,
ਬਿਨ ਗੁਰ ਕਿਨੈ ਨਾ ਪਾਇਆ।
ਪਰ ਸਤਿਗੁਰਾਂ ਤੋਂ ਬਗੈਰ ਪ੍ਰਾਪਤ ਨਹੀਂ ਉਸ ਨੂੰ ਕਿਸੇ ਨੇ ਕੀਤਾ ਹੈ।
ਨਾਨਕ ਰੰਗ ਰਵੈ ਰੰਗ ਰਾਤੀ,
ਸਤਿਗੁਰੂ ਜੀ ਕਹਿੰਦੇ ਹਨ ਰੰਗ ਰਵੈ ਬਾਣੀ ਕਰਕੇ ਪ੍ਰੇਮ ਨਾਲ ਉਚਾਰਦੇ ਹੈ ਅਤੇ ਰੰਗ ਰਾਤੀ ਸਰੀਰ ਕਰਕੇ ਵੀ ਵਾਹਿਗੁਰੂ ਦੇ ਪ੍ਰੇਮ 'ਚ ਰਤੀਆਂ ਹੋਈਆਂ ਹਨ।
ਜਿਨ ਹਰ ਸੇਤੀ ਚਿਤ ਲਾਇਆ।
ਜਿਨ੍ਹਾਂ ਨੂੰ ਚਿੱਤ ਨੂੰ ਵੀ ਹਰੀ ਦੇ ਨਾਲ ਲਾਉਣਾ ਕੀਤਾ ਹੈ, ਰੰਗ ਰਵੈ ਰੰਗ ਦੇ ਵਿੱਚ ਮਨ ਬਾਣੀ ਸਰੀਰ ਕਰਕੇ ਰਵੀਆਂ ਹੋਈਆਂ ਹਨ ਤੇ ਪ੍ਰੇਮ ਰੰਗ 'ਚ ਰਤੀਆਂ ਹੋਈਆਂ ਹਨ, ਸਰੀਰ ਕਰਕੇ, ਬਾਣੀ ਕਰਕੇ, ਮਨ ਕਰਕੇ, ਜਿਨ੍ਹਾਂ ਹਰੀ ਦੇ ਸਾਥ ਚਿੱਤ ਨੂੰ ਲਾ ਲਿਆ ਹੈ। ਨਾਨਕ ਰੰਗ ਰਵੈ ਰੰਗ ਰਾਤੀ, ਉਹ ਵਰਤਮਾਨ ਸਮੇਂ 'ਚ ਹੀ ਰੰਗ 'ਚ ਰਵੀਆਂ ਹੋਈਆਂ, ਭੂਤਕਾਲ 'ਚ ਵੀ ਰੰਗ 'ਚ ਰਤੀਆਂ ਹੋਈਆਂ ਸੀ, ਜਿਨ੍ਹਾਂ ਨੇ ਭਵਿੱਖਤ ਕਾਲ 'ਚ ਵੀ ਉਹ ਰੰਗੀਆਂ ਰਹਿਣਗੀਆਂ, ਜਿਨ੍ਹਾਂ ਹਰੀ ਦੇ ਚਿੱਤ ਨੂੰ ਲਾਉਣਾ ਕੀਤਾ, ਜੋੜਨਾ ਕੀਤਾ ਹੈ।
ਕਾਮਣ ਮਨ ਸੋਹਿਲੜਾ,
ਉਹਨਾਂ ਮਹਾਂਪੁਰਖ ਮਹਾਤਮਾ ਸਖੀਆਂ ਦੇ ਮਨ 'ਚ ਸੋਹਲੜਾ ਆਨੰਦ ਹੈ,
ਸਾਜਨ ਮਿਲੇ ਪਿਆਰੇ RAM।
ਜਿਨ੍ਹਾਂ ਨੂੰ ਪਿਆਰੇ ਸੱਜਣ ਅਕਾਲ ਪੁਰਖ ਸਾਹਿਬ ਜੀ ਮਿਲ ਗਏ ਹਨ। ਹੇ ਭਾਈ,
ਗੁਰਮਤੀ ਮਨ ਨਿਰਮਲ ਹੋਆ,
ਗੁਰਮਤਿ ਦੁਆਰਾ ਉਹਨਾਂ ਦਾ ਮਨ ਨਿਰਮਲ ਸ਼ੁੱਧ ਹੋ ਗਿਆ ਹੈ।
ਹਰ ਰਾਖਿਆ ਉਰ ਧਾਰੇ RAM।
ਜਿਨ੍ਹਾਂ ਨੇ ਹਰੀ ਪਰਮੇਸ਼ਰ ਨੂੰ ਦਿਲ 'ਚ ਵਸਾ ਕੇ ਰੱਖਿਆ ਰਾਮ ਹੇ ਪਿਆਰੇ,
ਹਰ ਰਾਖਿਆ ਉਰ ਧਾਰੇ ਆਪਣਾ ਕਾਰਜ ਸਵਾਰੇ।
ਪਰਮੇਸ਼ਰ ਨੂੰ ਹਿਰਦੇ 'ਚ ਵਸਾ ਕੇ ਰੱਖਿਆ, ਆਪਣਾ ਕਾਰਜ ਮੋਖ ਰੂਪੀ ਮੁਕਤ ਰੂਪੀ ਉਹਨਾਂ ਨੂੰ ਸਵਾਰ ਲਿਆ ਹੈ।
ਗੁਰਮਤੀ ਹਰ ਜਾਤਾ,
ਜਿਨ੍ਹਾਂ ਨੇ ਗੁਰਮਤਿ ਦੁਆਰਾ ਹਰੀ ਪਰਮੇਸ਼ਰ ਨੂੰ ਜਾਣ ਲਿਆ ਹੈ,
ਪ੍ਰੀਤਮ ਮੋਹਿ ਲਿਆ ਮਨ ਮੇਰਾ।
ਉਹ ਜਾਣਦੇ ਮਹਾਤਮਾ ਕਿ ਮੇਰਾ ਪ੍ਰੀਤਮ ਅਕਾਲ ਪੁਰਖ ਨੂੰ ਮਨ ਮੋਹਿਤ ਕਰ ਲਿਆ ਹੈ।
ਪਾਇਆ ਕਰਮ ਵਿਧਾਤਾ,
ਕਰਮਾਂ ਅਨੁਸਾਰ ਫਲ ਪ੍ਰਦਾਤਾ ਪਰਮੇਸ਼ਰ ਉਹਨਾਂ ਨੂੰ ਪਾ ਲਿਆ ਹੈ।
ਸਤਿਗੁਰ ਸੇਵ ਸਦਾ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਸਤਿਗੁਰਾਂ ਦੀ ਸੇਵਾ ਕੀਤੀ ਹੈ, ਸਦਾ ਰਹਿਣ ਉਹ ਆਤਮ ਸੁਖ ਪਾਇਆ ਹੈ ਉਹਨਾਂ ਨੇ।
ਹਰ ਵਸਿਆ ਮਨ ਮੁਰਾਰੇ।
ਉਹਨਾਂ ਦੇ ਮਨ 'ਚ ਮੰਨਣ ਕਰਨ ਵਾਲੇ ਮੁਰਾਰੀ ਪਰਮੇਸ਼ਰ ਵਸ ਗਿਆ ਹੈ।
ਨਾਨਕ ਮੇਲ ਲਈ ਗੁਰ ਆਪਣੇ,
ਸਤਿਗੁਰੂ ਜੀ ਕਹਿੰਦੇ ਆਪਣੇ ਸਤਿਗੁਰਾਂ ਨੇ ਕਿਰਪਾ ਕਰਕੇ ਆਪਦੇ ਸਰੂਪ 'ਚ ਮੇਲ ਲਈਆਂ ਹਨ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਗੁਰਾਂ ਦੇ ਸ਼ਬਦ ਕਰਕੇ ਸਵਾਰ ਲਿਆ, ਚੰਗਾ ਬਣਾ ਲਿਆ ਹੈ।
ਗੁਰ ਕੈ ਸ਼ਬਦ ਸਵਾਰੇ।